ਬੈਕ ਸਾਈਡ ਤੇ ਸਾਡੇ ਯੋਗਸ਼ਾਲਾ ਹੈ, ਵਿਆਯਾਮਸ਼ਾਲਾ ਵੀ, ਜਿੱਥੇ ਪਿੰਡ ਦੇ ਲੋਕੀ ਸੈਰ ਸਪਾਟਾ ਕਰਦੇ ਆ, ਸਵੇਰ ਵੇਲੇ ਐਕਸਰਸਾਈਜ਼ ਵਗੈਰਾ ਕਰਦੇ ਆ ਜਾਂ ਸੈਰ ਕਰਦੇ ਆ ਜੀ। ਪਰ ਡਾਕਟਰ ਸਾਹਿਬ ਬਹੁਤ ਹੀ ਮਿਹਨਤੀ ਬੰਦੇ ਆ, ਡੇਲੀ ਸਾਡੇ ਆਉਂਦੇ ਆ ਔਰ ਪਸ਼ੂਆਂ ਦੀ, ਸਾਡੇ ਪਿੰਡ 'ਚ ਲੋਕ ਪਸ਼ੂ ਰੱਖਦੇ ਆ ਕਾਫੀ, ਤੇ ਇਹ ਪਸ਼ੂਆਂ ਦਾ ਜੀ ਸਾਂਭ ਸੰਭਾਲ ਵਾਸਤੇ, ਉਹਨੂੰ ਟੀਕੇ ਵਗੈਰਾ ਲਾਉਣ ਵਾਸਤੇ।
ਖੇਤਾਂ ਨੂੰ ਪਾਣੀ ਲੱਗਦਾ ਸੀਗਾ ਜੀ, ਖਾਲਾਂ ਦੀ ਜਗ੍ਹਾ ਜੀ ਪਾਈਪਲਾਈਨ ਪਈ ਹੈ ਜੀ, ਉਹ ਵੀ ਬਹੁਤ ਸੋਹਣਾ ਕੰਮ ਹੋਇਆ ਜੀ ਤੇ ਪਿੰਡ 'ਚ ਨਿਰੰਤਰ ਲਗਾਤਾਰ ਵਿਕਾਸ ਕਾਰਜ ਜੀ ਚੱਲ ਰਹੇ ਨੇ।
ਅੱਗੇ ਸਾਡੀ ਬਿਲਡਿੰਗ ਹੈ ਜੀ ਜਿਹੜੀ, ਇਹ ਬਿਲਡਿੰਗ VKC ਹੈ, ਵਿਲੇਜ ਨੌਲੇਜ ਸੈਂਟਰ ਹੈ, ਜਿਹਦੇ ਵਿੱਚ ਸਾਡਾ ਦਫ਼ਤਰ ਬਣਿਆ ਹੋਇਆ ਪੰਚਾਇਤ ਦਾ ਜੀ। ਬਿਲਡਿੰਗਾਂ ਦੇ ਵਿੱਚ ਸਭ ਤੋਂ ਸ਼ੁਰੂ ਦੇ ਵਿੱਚ ਸਾਡੇ ਫਿਰਨੀ ਦੇ ਉੱਪਰ ਗੁਰੂ ਘਰ ਦੀ ਬਹੁਤ ਹੀ ਸੋਹਣੀ ਬਿਲਡਿੰਗ ਹੈ।
ਜੀ ਪਿੰਡ ਦੇ ਚਾਰ ਚੁਫੇਰੇ ਕੈਮਰੇ ਲੱਗੇ ਹੋਏ ਆ ਜੀ, ਸਾਰੇ ਮੋੜਾਂ ਤੇ ਜਿੰਨੇ ਵੀ ਬਾਹਰੋਂ ਰਸਤੇ ਆਉਣ ਵਾਲੇ ਆ ਉਹਨਾਂ ਨੂੰ ਕੈਚ ਕਰਦੇ ਆ। ਇਸ ਕਰਕੇ ਚੋਰੀਆਂ ਚਾਰੀਆਂ ਬਹੁਤ ਘਟ ਗਈਆਂ ਹੁਣ।
ਵੱਡਾ ਹਾਲ 50 ਬਾਈ 30 ਦਾ ਹਾਲ ਬਣਾਇਆ ਹੈ। ਇਹ ਬਿਲਡਿੰਗ ਤੇ ਸਾਡਾ ਜੀ 18,78,000 ਰੁਪਏ ਦਾ ਖਰਚ ਆਇਆ। ਇਹ ਵੀ ਸਾਡੀ ਬਿਲਡਿੰਗ ਬਹੁਤ ਹੀ ਵਧੀਆ ਬਿਲਡਿੰਗ ਬਣੀ ਹੈ। ਇਹ ਸਾਰੇ ਇਸ ਮੁਹੱਲੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਹੀ, ਕਿਸੇ ਵੀ ਪ੍ਰੋਗਰਾਮ ਵਾਸਤੇ, ਕਿਸੇ ਫੰਕਸ਼ਨ ਵਾਸਤੇ ਯੂਜ਼ ਕਰਨ ਵਾਸਤੇ ਅਸੀਂ ਬਣਾਈ ਹੈ। ਔਰ ਪ੍ਰਾਇਮਰੀ ਸਕੂਲ ਵੀ ਹੈ, ਸੀਨੀਅਰ ਸੈਕੰਡਰੀ ਸਕੂਲ ਵੀ ਹੈ। ਹੁਣ ਸਾਡਾ ਜਿਹੜਾ ਸਕੂਲ ਹੈ ਜੀ, ਸਕੂਲ ਸਾਡਾ CBSE syllabus ਦੇ ਅੰਡਰ ਆ ਗਿਆ ਜੀ। ਸਾਡੇ ਬਹੁਤ ਵੱਡੀ ਬਿਲਡਿੰਗ ਇੱਕ 3-4 ਕਰੋੜ ਦੀ ਲਾਗਤ ਨਾਲ ਬਣਨੀ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਸੁਖਜਿੰਦਰ ਸਿੰਘ ਢਿੱਲੋਂ, ਸਰਪੰਚ ਪਿੰਡ ਲਧੂਵਾਸ, ਪ੍ਰਧਾਨ ਸਰਪੰਚ ਐਸੋਸੀਏਸ਼ਨ ਬਲਾਕ ਰਤੀਆ। ਪਿੰਡ ਲਧੂਵਾਸ ਦੇ ਵਿੱਚ ਜਿਹੜੀਆਂ ਸਾਡੇ ਬਿਲਡਿੰਗਾਂ ਸਾਰੀਆਂ ਬਣੀਆਂ ਹੋਈਆਂ ਜਾਂ ਹੋਰ ਵੀ ਡਿਵੈਲਪਮੈਂਟ ਦੇ ਕੰਮ ਆ, ਉਹਨਾਂ ਬਾਰੇ ਅਸੀਂ ਅੱਜ ਤੁਹਾਨੂੰ ਦੱਸ ਰਹੇ ਹਾਂ ਜੀ। ਬਿਲਡਿੰਗਾਂ ਦੇ ਵਿੱਚ ਸਭ ਤੋਂ ਸ਼ੁਰੂ ਦੇ ਵਿੱਚ ਸਾਡੇ ਫਿਰਨੀ ਦੇ ਉੱਪਰ ਗੁਰੂ ਘਰ ਦੀ ਬਹੁਤ ਹੀ ਸੋਹਣੀ ਬਿਲਡਿੰਗ ਹੈ, ਜਿਹੜੀ ਆਪਾਂ ਸਭ ਤੋਂ ਪਹਿਲਾਂ ਦੇਖੀ ਹੈ। ਗੁਰੂ ਘਰ ਦੀ ਬਿਲਡਿੰਗ ਦੇ ਨਾਲ ਹੀ ਬਿਲਕੁਲ ਪੰਚਾਇਤ ਘਰ ਦੀ ਬਿਲਡਿੰਗ ਹੈ ਸਾਡੀ, ਕਾਫੀ ਪੁਰਾਣੀ ਬਣੀ ਹੋਈ ਹੈ, ਬਹੁਤ ਸੋਹਣੀ ਬਿਲਡਿੰਗ ਹੈ। ਉਸ ਦੇ ਬੈਕ ਸਾਈਡ ਤੇ ਸਾਡੇ ਯੋਗਸ਼ਾਲਾ ਹੈ, ਵਿਆਯਾਮਸ਼ਾਲਾ ਵੀ, ਜਿੱਥੇ ਪਿੰਡ ਦੇ ਲੋਕੀ ਸੈਰ ਸਪਾਟਾ ਕਰਦੇ ਆ, ਸਵੇਰ ਵੇਲੇ ਐਕਸਰਸਾਈਜ਼ ਵਗੈਰਾ ਕਰਦੇ ਆ ਜਾਂ ਸੈਰ ਕਰਦੇ ਆ ਜੀ। ਉਹਦੇ ਨਾਲ ਸਾਡੇ 6.5 ਕਿੱਲਿਆਂ ਦੇ ਵਿੱਚ ਪਰਚੇਸ ਸੈਂਟਰ ਜਾਂ ਅਨਾਜ ਮੰਡੀ ਬਣੀ ਹੋਈ ਹੈ, ਬਹੁਤ ਵਧੀਆ। ਉਹਦੀ ਚਾਰ ਦੀਵਾਰੀ ਹੈ, ਟੋਇਲਟ ਵਗੈਰਾ ਸਾਰਾ ਬਣਿਆ ਹੋਇਆ, ਸਾਰਾ ਸਿਸਟਮ। ਉਹਦੀ ਟੌਪ ਦੀ ਸਾਡੇ ਮੰਡੀ ਹੈ, ਜਿਹਦੇ ਪੰਜਾਬ ਚੋਂ ਹੋਰ ਵੀ ਬਹੁਤ ਦੂਰ ਦੂਰ ਤੋਂ ਸਾਡੇ ਲੋਕ ਝੋਨਾ ਜਾਂ ਕਣਕ ਵੇਚਣ ਵਾਸਤੇ ਨੇੜੇ ਦੇ ਪੰਜਾਬ ਦੇ ਲੋਕ ਵੀ ਸਾਡੇ ਆਉਂਦੇ ਆ, ਹਰਿਆਣੇ ਤੋਂ ਇਲਾਵਾ।
ਨੇੜੇ ਨੇੜੇ ਹੋਰ ਪਿੰਡਾਂ ਤੋਂ ਆਉਂਦੇ ਆ। ਉਸ ਤੋਂ ਅੱਗੇ ਸਾਡੀ ਬਿਲਡਿੰਗ ਹੈ ਜੀ ਜਿਹੜੀ, ਇਹ ਬਿਲਡਿੰਗ VKC ਹੈ, ਵਿਲੇਜ ਨੌਲੇਜ ਸੈਂਟਰ ਹੈ, ਜਿਹਦੇ ਵਿੱਚ ਸਾਡਾ ਦਫ਼ਤਰ ਬਣਿਆ ਹੋਇਆ ਪੰਚਾਇਤ ਦਾ ਜੀ। ਉਹਦੇ ਵਿੱਚ ਇੱਕ ਪੋਸਟ ਆਫਿਸ ਹੈ ਅਤੇ ਇਸ ਦੇ ਨਾਲ ਹੀ ਹੈ ਸਾਡੇ ਜਿਹੜੀ ਬਿਲਡਿੰਗ ਹੈ, ਇਹ ਬਿਲਡਿੰਗ ਸਾਡੀ ਜੀ ਪਸ਼ੂ ਹਸਪਤਾਲ ਦੀ ਹੈ। ਸਾਡੇ ਡਾਕਟਰ ਸਾਹਿਬ ਬਹੁਤ ਹੀ ਮਿਹਨਤੀ ਬੰਦੇ ਆ, ਡੇਲੀ ਸਾਡੇ ਆਉਂਦੇ ਆ ਔਰ ਪਸ਼ੂਆਂ ਦੀ, ਸਾਡੇ ਪਿੰਡ 'ਚ ਲੋਕ ਪਸ਼ੂ ਰੱਖਦੇ ਆ ਕਾਫੀ, ਅਤੇ ਇਹ ਪਸ਼ੂਆਂ ਦਾ ਜੀ ਸਾਂਭ ਸੰਭਾਲ ਵਾਸਤੇ, ਉਹਨੂੰ ਟੀਕੇ ਵਗੈਰਾ ਲਾਉਣ ਵਾਸਤੇ, ਇਲਾਜ ਵਗੈਰਾ ਕਰਨ ਵਾਸਤੇ ਡਾਕਟਰ ਸਾਹਿਬ ਇੱਥੇ ਹਰ ਟਾਈਮ ਹਾਜ਼ਰ ਰਹਿੰਦੇ ਆ ਜੀ। ਇਸ ਦੇ ਨਾਲ ਹੀ ਸਾਡੇ ਬਿਲਕੁਲ ਬੱਸ ਸਟੈਂਡ ਬਣਿਆ ਹੋਇਆ, ਜਿੱਥੇ ਬੱਸ ਸਟੈਂਡ ਪਿੰਡ ਦੇ ਵਿੱਚ ਸਾਰੇ ਹੀ ਹੈ ਜੀ, ਸਾਰੇ ਬੱਸ ਸਟੈਂਡ 'ਤੇ ਲਗਭਗ ਸਾਡੇ ਵਾਟਰ ਕੂਲਰ ਲੱਗੇ ਹੋਏ, ਪਾਣੀ ਦਾ ਇੰਤਜ਼ਾਮ ਹੈ ਜੀ। ਔਰ ਸਾਡੇ ਪਿੰਡ ਦੀਆਂ ਮੋੜਾਂ 'ਤੇ, ਫਿਰਨੀਆਂ 'ਤੇ, ਜਿੱਥੋਂ ਵੀ ਸਾਨੂੰ ਜ਼ਰੂਰਤ ਹੈ, ਜਿੱਥੋਂ ਰਸਤੇ ਹੋਰ ਪਿੰਡਾਂ ਨੂੰ ਜਾਂਦੇ ਆ, ਹਰ ਰਸਤੇ ਸਾਡੇ CCTV ਕੈਮਰੇ ਲੱਗੇ ਹੋਏ ਆ, ਜਿਹਦੇ ਨਾਲ ਸਾਡੀਆਂ ਚੋਰੀ ਵਗੈਰਾ ਦੀਆਂ ਵਾਰਦਾਤਾਂ ਘਟਦੀਆਂ। ਇਹ ਸਾਰਾ ਕੁਛ ਸਾਡੇ ਇਹ ਕੀਤਾ ਹੋਇਆ ਜੀ। ਇਸ ਤੋਂ ਇਲਾਵਾ ਅਗਲੀ ਵੀ ਹਾਂ, ਸਕੂਲ ਸਾਡੇ ਪਲੱਸ 2 ਦਾ ਜੀ, ਸੀਨੀਅਰ ਸੈਕੰਡਰੀ ਸਕੂਲ ਹੈ ਜੀ, ਔਰ ਪ੍ਰਾਇਮਰੀ ਸਕੂਲ ਵੀ ਹੈ, ਸੀਨੀਅਰ ਸੈਕੰਡਰੀ ਸਕੂਲ ਵੀ ਹੈ।
ਸਕੂਲ ਜੀ?
ਹੁਣ ਸਾਡਾ ਜਿਹੜਾ ਸਕੂਲ ਹੈ ਜੀ, ਸਕੂਲ ਸਾਡਾ CBSE syllabus ਦੇ ਅੰਡਰ ਆ ਗਿਆ ਜੀ। ਸਾਡੇ ਬਹੁਤ ਵੱਡੀ ਬਿਲਡਿੰਗ ਇੱਕ 3-4 ਕਰੋੜ ਦੀ ਲਾਗਤ ਨਾਲ ਬਣਨੀ ਹੈ ਜੀ। ਉਹਦੇ ਨਾਲ ਸਾਡੇ ਹੋਰ ਨੇੜੇ ਨੇੜੇ ਪਿੰਡਾਂ ਦੇ ਲੋਕ ਵੀ, ਸਾਡੇ ਪਿੰਡ ਦੇ ਜਿਹੜੇ ਬੱਚੇ ਆ ਜੀ, ਉਹਨਾਂ ਨੂੰ ਪੜ੍ਹਨ ਵਾਸਤੇ ਬਹੁਤ ਵਧੀਆ ਸਹੂਲਤ ਮਿਲੂਗੀ ਜੀ। ਉਹਦੇ ਨਾਲ ਸਾਡੇ ਜੀ ਇੱਕ ਲਾਇਬ੍ਰੇਰੀ ਹੈ ਜੀ, ਤੁਸੀਂ ਦੇਖ ਰਹੇ ਹੋ ਜੀ। ਲਾਇਬ੍ਰੇਰੀ ਅਸੀਂ ਹੁਣੇ ਬਣਾਈ ਹੈ, ਥੋੜ੍ਹਾ ਟਾਈਮ ਹੀ ਹੋਇਆ। ਲਾਇਬ੍ਰੇਰੀ ਦੇ ਵਿੱਚ ਸਾਡੇ ਪਿੰਡ ਦੇ ਬੱਚੇ, ਲੜਕੀਆਂ, ਲੜਕੇ ਸਾਰੇ ਹੀ ਇਕੱਠੇ ਬੈਠ ਕੇ, ਬਿਲਕੁਲ 30-35 ਸੀਟਾਂ ਇੱਥੇ ਹੈਗੀਆਂ ਬੈਠਣ ਵਾਸਤੇ, ਅਤੇ ਬੱਚੇ ਹਰ ਟਾਈਮ ਪੜ੍ਹਾਈ ਕਰਦੇ ਜੀ। ਇਸ ਤੋਂ ਅਸੀਂ ਹੋਰ ਵੀ ਲਾਇਬ੍ਰੇਰੀ ਇੱਕ ਸਾਡਾ ਬਣਾਉਣ ਦਾ ਟੀਚਾ, ਅਸੀਂ ਸੋਚਦੇ ਹਾਂ ਪਿੰਡ ਦੇ ਜਿਹੜੇ ਬੱਚੇ ਆ ਸਾਡੇ, ਹੋਰ ਬੱਚੇ ਅੱਗੇ ਪੜ੍ਹ ਕੇ ਤਰੱਕੀ ਕਰਨ ਔਰ ਚੰਗੇ ਟੈਸਟ ਵਗੈਰਾ ਕਲੀਅਰ ਕਰਕੇ ਚੰਗੀ ਜੋਬ 'ਤੇ ਲੱਗਣ ਜੀ। ਅਸੀਂ ਲਾਇਬ੍ਰੇਰੀਆਂ ਹੋਰ ਬਣਾਉਣ ਦਾ ਸਾਡਾ ਟੀਚਾ ਹੈ। ਇਸ ਦੇ ਨਾਲ ਸਾਡੀ ਜਿਹੜੀ ਬਿਲਡਿੰਗ ਹੈ, ਇਹ ਆਪਣੀ ਇਹ ਬਿਲਡਿੰਗ ਹੈ ਸਾਡੀ ਜੀ ਓਟ ਚੌਪਾਲ ਦੀ ਹੈ। ਓਟ ਚੌਪਾਲ ਦੇ ਵਿੱਚ ਬਹੁਤ ਵੱਡੀ ਬਿਲਡਿੰਗ ਹੈ। ਕੋਈ ਫੰਕਸ਼ਨ ਹੁੰਦਾ ਗਰੀਬ ਜਨਤਾ ਦਾ, ਲਗਭਗ ਇੱਥੇ ਕੀਤਾ ਜਾਂਦਾ ਜੀ। ਇਸ ਤਰ੍ਹਾਂ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ 'ਤੇ ਵੀ ਇੱਥੇ ਵਧੀਆ ਅਟੈਂਡ ਕਰਦੇ ਆ। ਇਹਦੇ ਨਾਲ ਜਿਹੜੀ ਬਿਲਡਿੰਗ ਹੈ ਬਣੀ ਹੈ, ਇਹ ਮਜ਼੍ਹਬੀ ਸਿੱਖ ਚੌਪਾਲ ਹੈ। ਇਹ ਬਿਲਡਿੰਗ ਦੇ ਵਿੱਚ, ਬਿਲਡਿੰਗ ਪਹਿਲਾਂ ਦੀ ਬਣੀ ਹੋਈ ਹੈ ਇੱਕ, ਨਾਲ ਹੁਣ ਸਾਡੇ ਪੰਚਾਇਤ ਸਮਿਤੀ ਦੇ ਵਿੱਚੋਂ ਸਾਡੇ ਚੇਅਰਮੈਨ ਸਾਹਿਬ ਨੇ ਇੱਕ ਸ਼ੈੱਡ ਲਵਾ ਕੇ ਦਿੱਤਾ ਔਰ ਇੰਟਰਲੋਕ ਟਾਈਲਾਂ ਦਾ ਫਰਸ਼ ਲੱਗਿਆ ਵਧੀਆ ਸਾਰਾ ਜੀ। ਜਿਹੜੀ ਅੱਗੇ ਬਿਲਡਿੰਗ ਹੈ, ਜਿਹੜੀ ਪੁਰਾਣੀ ਹੈ ਬਿਲਡਿੰਗ, ਇਹ ਅਸੀਂ ਤੁੜਵਾ ਕੇ ਕੰਡਮ ਕੁਛ ਕਰਵਾ ਰੱਖੀ ਹੈ। ਅਤੇ ਇਹ ਬਿਲਡਿੰਗ ਅਸੀਂ ਇੱਥੇ ਵੀ ਪੈਲਸ ਵਾਂਗ ਇੱਕ ਹਾਲ ਵੱਡਾ ਬਣਾਉਣਾ ਔਰ ਇਹਨੂੰ ਅੱਗੇ ਅਸੀਂ ਡਿਵੈਲਪ ਕਰਾਂਗੇ ਜੀ ਹੋਰ ਬਹੁਤ ਪਿੰਡ ਦੇ ਵਿਕਾਸ ਦੇ ਕੰਮਾਂ ਵਾਸਤੇ, ਜਿਹੜਾ ਵਿਆਹ ਸ਼ਾਦੀ ਵਾਸਤੇ ਬਿਲਕੁਲ ਲੋਕਾਂ ਨੂੰ ਬਾਹਰ ਨਾ ਜਾਣਾ ਪਵੇ, ਲੋੜ ਤੋਂ ਵੱਧ ਖਰਚਾ ਨਾ ਕਰਨਾ ਪਵੇ। ਇਸ ਤੋਂ ਜਿਹੜੀ ਆਹ ਬਿਲਡਿੰਗ ਹੈ ਜੀ, ਇਹ ਬਿਲਡਿੰਗ ਸਾਡੇ ਹੈਗੀ ਹੈ, ਇਹ ਮਜ਼੍ਹਬੀ ਸਿੱਖ ਚੌਪਾਲ ਹੈ ਵੀ ਜੀ। ਇਹ ਸਾਡੇ ਪਹਿਲਾਂ ਦੀ, ਸਾਡੇ ਪੁਰਾਣੇ ਸਰਪੰਚ ਸਾਹਿਬ ਜਿਹੜੇ ਬਣੇ ਸੀ, ਉਹਨਾਂ ਨੇ ਬਣਾਈ ਸੀਗੀ। ਅਤੇ ਇਹ ਬਿਲਡਿੰਗ ਦੇ ਵਿੱਚ ਵੀ ਸਾਰਾ ਕੰਮ ਸ਼ੈੱਡ ਵਗੈਰਾ ਅਸੀਂ ਪੰਚਾਇਤ ਸਮਿਤੀ ਚੋਂ ਲਵਾਇਆ, ਇੰਟਰਲੋਕਾਂ ਦੇ ਫਰਸ਼ ਵਗੈਰਾ ਲਵਾ ਕੇ ਰੰਗ ਰੋਗਨ ਕਰਵਾਇਆ ਜੀ, ਅਤੇ ਬਾਕੀ ਲਗਭਗ ਬਿਲਡਿੰਗ ਇਹ ਕੰਪਲੀਟ ਹੈ।
ਗੁਰੂ ਘਰ ਪਿੰਡ ਦੇ ਵਿੱਚ?
ਇਹ ਨਹੀਂ, ਇੱਕ ਸਾਡੀ ਉਹ ਬਿਲਡਿੰਗ ਰਹਿ ਗਈ ਜੀ। ਇੱਕ ਸਾਡੀ ਆਹ ਜਿਹੜੀ ਬਿਲਡਿੰਗ ਹੈ ਜੀ, ਰਮਦਾਸੀਆ ਚੌਪਾਲ ਹੈ। ਪਹਿਲਾਂ ਇੱਥੇ ਚੌਪਾਲ ਸੀ, ਇਹਦੇ ਛੋਟੇ ਛੋਟੇ ਕਮਰੇ ਸੀ, ਕਿਸੇ ਦੇ ਕੰਮ ਨਹੀਂ ਸੀ ਆਉਂਦੀ। ਹੁਣ ਅਸੀਂ ਬਹੁਤ ਵੱਡਾ ਹਾਲ 50 ਬਾਈ 30 ਦਾ ਹਾਲ ਬਣਾਇਆ। ਇਹ ਬਿਲਡਿੰਗ 'ਤੇ ਸਾਡਾ ਜੀ 18,78,000 ਰੁਪਏ ਦਾ ਖਰਚਾ ਆਇਆ। ਇਹ ਵੀ ਸਾਡੀ ਬਿਲਡਿੰਗ ਬਹੁਤ ਹੀ ਵਧੀਆ ਬਿਲਡਿੰਗ ਬਣੀ ਹੈ। ਇਹ ਸਾਰੇ ਇਸ ਮੁਹੱਲੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਹੀ, ਕਿਸੇ ਵੀ ਪ੍ਰੋਗਰਾਮ ਵਾਸਤੇ, ਕਿਸੇ ਫੰਕਸ਼ਨ ਵਾਸਤੇ ਯੂਜ਼ ਕਰਨ ਵਾਸਤੇ ਅਸੀਂ ਬਣਾਈ ਹੈ। ਇਸ ਕਰਕੇ ਸਾਰੇ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਜੀ। ਇਹ ਬਿਲਕੁਲ ਬਣ ਚੁੱਕੀ ਹੈ, ਲੇਕਿਨ ਇਹਦੇ ਬਾਹਰਲੀ ਸਾਈਡ ਸ਼ੈੱਡ ਔਰ ਇੰਟਰਲੋਕ ਟਾਈਲਾਂ ਦਾ ਫਰਸ਼ ਵਗੈਰਾ ਥੋੜ੍ਹਾ ਬਹੁਤ ਕੰਮ ਇਹਦਾ ਰਹਿੰਦਾ, ਬਾਕੀ ਸਾਰਾ ਅਸੀਂ ਬਿਲਡਿੰਗ ਇਹ ਬਣਾ ਚੁੱਕੇ ਹਾਂ।
ਅਸਲ ਜਿਹੜੀ ਪਾਈਪਲਾਈਨ ਪਈ ਹੈ, ਉਹ 'ਤੇ ਕਿੰਨੇ ਖਰਚਾ ਹੈ, ਕਦੋਂ ਪਾਈ ਹੈ ਪਾਈਪ?
ਪਾਈਪਲਾਈਨ ਜੀ 2 ਸਾਲਾਂ ਤੋਂ ਸਾਡਾ ਕੰਮ ਸ਼ੁਰੂ ਹੋਇਆ ਸੀਗਾ ਜੀ, ਹੁਣ ਲਗਭਗ ਮੇਨ ਜਿਹੜੀ ਪਾਈਪਲਾਈਨ ਆ ਉਹ ਸਾਡੀਆਂ ਖਤਮ ਹੋ ਚੁੱਕੀ, ਜਿਹੜੇ ਸਾਈਡ ਦੇ ਬ੍ਰਾਂਚਾਂ ਹੈ ਉਹ ਬ੍ਰਾਂਚਾਂ ਰਹਿੰਦੀਆਂ ਜੀ। 12-13 ਕਰੋੜ ਦੇ ਕੋਸਟ ਨਾਲ ਅਸੀਂ ਜੀ ਪਾਈਪਲਾਈਨ ਸਾਰੀ ਪਾਈ ਹੈ ਤੇ 12-13 ਕਰੋੜ ਦਾ ਕੰਮ ਸਾਡਾ ਜੀ ਹੋਰ ਰਹਿੰਦਾ ਜੀ, ਉਹ ਅੰਡਰ ਪ੍ਰੋਸੈਸ ਹੈ। ਬਸ ਬਿਲਕੁਲ ਹੀ ਬਹੁਤ ਜਲਦੀ 6 ਮਹੀਨੇ ਦੇ ਵਿੱਚ ਵਿੱਚ ਸਾਰੀ ਪਾਈਪਲਾਈਨ ਹੋਰ ਉਹ ਪੈ ਜਾਣੀ ਜੀ।
ਪਿੰਡ 'ਚ ਕਿੰਨੇ ਗੁਰੂ ਘਰ ਨੇ, CSC centre ਵਗੈਰਾ ਦੀ ਜਾਣਕਾਰੀ?
ਹਾਂਜੀ, ਪਿੰਡ ਦੇ ਵਿੱਚ ਜੀ ਸਾਡੇ ਦੋ ਗੁਰੂ ਘਰ ਹੈ ਜੀ। ਦੋਨੋਂ ਗੁਰੂ ਘਰਾਂ ਨੂੰ ਵੈਸੇ ਲੋਕ ਸਾਰੇ ਜੀ ਦੋਨਾਂ ਗੁਰੂ ਘਰਾਂ 'ਚ ਹੀ ਆਉਂਦੇ ਜੀ, ਇਹ ਨਹੀਂ ਵੀ ਇੱਕ ਦੇ ਵਿੱਚ ਕੋਈ ਸਾਡਾ ਇਸ ਤਰ੍ਹਾਂ ਕੋਈ ਵੰਡ ਵੰਡੇਰਾ ਨਹੀਂ ਹੈ ਜੀ। ਪਹਿਲਾਂ ਤੋਂ ਹੀ ਬਣੇ ਹੋਏ ਗੁਰੂ ਘਰ ਆ, ਲੇਕਿਨ ਸਾਰੇ ਲੋਕ ਦੋਨਾਂ ਗੁਰੂ ਘਰਾਂ 'ਚ ਜਾਂਦੇ ਆ ਜੀ। ਤੇ CSC centre ਸਾਡੇ ਬਣਿਆ ਹੋਇਆ ਜੀ, ਸਾਡੇ ਗਰੀਬ ਲੋਕਾਂ ਨੂੰ ਕਿਸੇ ਨੇ ਕੋਈ ਡੋਮਿਸਾਈਲ ਵਗੈਰਾ ਬਣਾਉਣਾ, ਕੋਈ ਜਾਤੀ ਸਰਟੀਫਿਕੇਟ ਬਣਾਉਣਾ, ਕਿਸੇ ਨੇ ਕੋਈ ਆਧਾਰ ਕਾਰਡ, ਪੈਨ ਕਾਰਡ, ਸਭ ਸਾਡੇ ਪਿੰਡ ਸਹੂਲਤ ਹੈਗੀ ਹੈ ਜੀ। CSC centre ਦੇ ਸਾਡੇ ਬਣ ਰਹੇ ਨੇ।
ਕਮਰਜੀਤ ਸਿੰਘ ਜੀ। ਸਾਡੇ ਪਿੰਡ ਦਾ ਨਾਮ ਲਧੂਬਾਸ ਹੈ ਜੀ, ਫਤਿਹਾਬਾਦ ਜ਼ਿਲ੍ਹੇ 'ਚ ਪੈਂਦਾ ਇਹ, ਹਰਿਆਣੇ ਦੇ ਵਿੱਚ। ਸਾਡੇ ਪਿੰਡ 'ਚ ਬਹੁਤ ਵਧੀਆ ਵਿਕਾਸ ਹੋਇਆ, ਅਨਾਜ ਮੰਡੀ ਬਣੀ ਹੈ ਜੀ 6 ਕਿੱਲਿਆਂ ਦੇ ਵਿੱਚ, ਵਾਟਰ ਬਾਕਸ ਬਣਿਆ ਇਸ ਪਿੰਡ ਦੇ ਵਿੱਚ, ਪਲੱਸ 2 ਦਾ ਸਕੂਲ ਆ ਸਾਡੇ। ਹੁਣ ਜਿਹੜੇ ਨਹਿਰੀ ਖਾਲੇ ਕੱਚੇ ਸੀ ਸਾਡੇ, ਹੁਣ ਸਾਰੀਆਂ ਪਾਈਪਲਾਈਨਾਂ ਪੈ ਗਈਆਂ, ਨਿਕਾਸੀ ਪਾਈਪਲਾਈਨਾਂ ਵੀ ਪੈ ਗਈਆਂ। ਜਿੱਥੇ ਕਿ ਪਾਣੀ ਖੜਦਾ ਹੁੰਦਾ ਸੀ ਬਾਰਿਸ਼ ਦਾ ਜਾਂ ਫਸਲ ਮਰ ਜਾਂਦੀ ਸੀ, ਉਹ ਸਾਰਾ ਸੇਮ ਨਾਲੇ ਦੇ ਵਿੱਚ ਕੱਢਿਆ ਗਿਆ ਨਿਕਾਸੀ ਪਾਈਪਲਾਈਨਾਂ ਪਾ ਕੇ ਜੀ। ਬਹੁਤ ਵਧੀਆ ਵਿਕਾਸ ਹੋਇਆ ਸਾਰਾ।
ਕਿਵੇਂ ਦੇਖਦੇ ਹੋ ਸਰਪੰਚ ਦੇ ਕੰਮਾਂ ਨੂੰ?
ਬਹੁਤ ਵਧੀਆ ਦੇਖਦੇ ਆ ਜੀ, ਵਧੀਆ ਨੌਜਵਾਨ ਹੈਗੇ ਆ ਤੇ ਸਾਰੇ ਕੰਮਾਂ ਨੂੰ ਪਹਿਲ ਦਿੰਦੇ ਆ ਤੇ ਵਧੀਆ ਕੰਮ ਕਰ ਰਹੇ ਆ ਇਸ ਟਾਈਮ। ਹਾਂਜੀ, ਪਿੰਡ ਦੇ ਚਾਰ ਚੁਫੇਰੇ ਕੈਮਰੇ ਲੱਗੇ ਹੋਏ ਆ ਜੀ, ਸਾਰੇ ਮੋੜਾਂ ਤੇ ਜਿੰਨੇ ਵੀ ਬਾਹਰੋਂ ਰਸਤੇ ਆਉਣ ਵਾਲੇ ਆ ਉਹਨਾਂ ਨੂੰ ਕੈਚ ਕਰਦੇ ਆ। ਇਸ ਕਰਕੇ ਚੋਰੀਆਂ ਚਾਰੀਆਂ ਬਹੁਤ ਘਟ ਗਈਆਂ ਹੁਣ, ਨਸ਼ੇ ਪੱਤਿਆਂ ਤੇ ਵੀ ਰੋਕਥਾਮ ਹੋ ਗਈ। ਹਰੇਕ ਬੱਸ ਅੱਡੇ ਦੇ ਉੱਤੇ ਵਾਟਰ ਕੂਲਰ ਲੱਗੇ ਆ, ਜੋ ਕਿ ਪੰਚਾਇਤ ਨੇ ਲਾਏ ਆ, ਸਰਪੰਚ ਸਾਹਿਬ ਨੇ। ਸਕੂਲ ਦੇ ਵਿੱਚ ਵੀ ਲਾਏ ਆ, ਸਾਰੇ ਬੱਸ ਅੱਡਿਆਂ ਤੇ। ਆਉਣ ਵਾਲੀ ਜਨਤਾ ਨੂੰ ਬਹੁਤ ਵਧੀਆ ਸੁਵਿਧਾ ਇਹ ਵੀ ਆਉਣ ਵਾਲਿਆਂ ਨੂੰ ਪਾਣੀ ਮਿਲਦਾ ਹੈ। ਇਹ ਕੰਮ ਨਹੀਂ ਹੈਗਾ ਵੀ ਪਾਣੀ ਨਾ ਮਿਲੇ ਕਿਸੇ ਨੂੰ ਵੀ।
ਮੇਰਾ ਨਾਮ ਹਰਪਿੰਦਰ ਸਿੰਘ ਡੀਪੀ ਜੀ। ਪਿੰਡ 'ਚ ਜੀ ਸਾਡੇ ਸਰਪੰਚ ਸਾਹਿਬ, ਨਵੀਂ ਸਰਕਾਰ ਆਪਣੀ ਜੀ ਭਾਜਪਾ ਦੀ ਬਣੀ, ਉਹਨੇ ਬਹੁਤ ਵਧੀਆ ਕੰਮ ਕਰਿਆ ਜੀ। ਸਰਪੰਚ ਸਾਹਿਬ ਦੇ ਕਾਰਜਕਾਲ ਦੇ ਵਿੱਚ ਬਹੁਤ ਸੋਹਣੇ ਕੰਮ ਹੋ ਰਿਹਾ ਜੀ। ਗਲੀਆਂ ਨਾਲੀਆਂ ਪੱਕੀਆਂ ਹੋ ਰਹੀਆਂ ਜੀ। ਆਪਣੀ ਜਿਹੜੀ ਖੇਤਾਂ ਨੂੰ ਪਾਣੀ ਲੱਗਦਾ ਸੀਗਾ ਜੀ, ਖਾਲਾਂ ਦੀ ਜਗ੍ਹਾ ਜੀ ਪਾਈਪਲਾਈਨ ਪਈ ਹੈ ਜੀ, ਉਹ ਵੀ ਬਹੁਤ ਸੋਹਣਾ ਕੰਮ ਹੋਇਆ ਜੀ। ਤੇ ਪਿੰਡ 'ਚ ਨਿਰੰਤਰ ਲਗਾਤਾਰ ਵਿਕਾਸ ਕਰਿਆ ਜੀ ਚੱਲ ਰਹੇ ਨੇ। ਬਹੁਤ ਸੋਹਣਾ ਜੀ, ਬਹੁਤ ਸੋਹਣਾ ਪਿੰਡ ਦੇ ਸਾਰੇ ਕੰਮ ਕਾਰਜ ਹੋ ਰਹੇ ਨੇ ਜੀ। ਸਾਰਿਆਂ ਨੂੰ ਪੂਰੇ ਆਪਣੇ ਪਿੰਡ ਨੂੰ, ਭਰੱਪੇ ਨੂੰ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਨੇ ਜੀ।